ਦਿੱਲੀ ਨੂੰ ਤਿਆਰੀਆਂ ਫਿਰ ਕੱਸ ਲਈਆਂ ਪੂਰੀਆਂ ਕੀ?
ਪੂਰੀਆਂ ਜੀ, ਕੱਸੀਆਂ, ਫੁੱਲ ਤਿਆਰੀ ਹੈ ਜੀ।
ਕਿਤੇ ਹਰਿਆਣੇ ਨੇ ਉੱਥੇ ਪ੍ਰਬੰਧ ਬੜੇ ਕੀਤੇ ਨੇ, ਵੱਡੇ ਵੱਡੇ ਬੈਰੀਅਰ ਲਾ ਦਿੱਤੇ ਨੇ, ਕੰਡਾਂ ਤੱਕ ਤਾਰ ਲਾਤੀ ਆ, ਤੇ ਕਿਸ ਤਰ੍ਹਾਂ ਜਾਓਗੇ ਤੁਸੀਂ?
ਕੋਈ ਨਹੀਂ, ਜਿਸ ਤਰ੍ਹਾਂ ਮਰਜ਼ੀ ਕਰਨ, ਸਿਰ ਧੜ ਦੀ ਬਾਜੀ ਲਾ ਕੇ ਅਸੀਂ ਆਪਣੇ ਹੱਕ ਲੈ ਕੇ ਆਵਾਂਗੇ। ਤੇ ਜੋ ਬੈਰੀਅਰ ਉਹਨਾਂ ਲਾਏ ਆ ਸਾਰੇ ਤੋੜ ਕੇ ਪਾਰ ਕਰਕੇ ਦਿੱਲੀ ਨੂੰ ਨੀਵਿਆਂ ਦਿਖਾ ਕੇ ਆਵਾਂਗੇ, ਦਿੱਲੀ ਤੋਂ ਜਿੱਤ ਕਰਕੇ ਆਵਾਂਗੇ।
ਪਰ ਅਸੀਂ ਦੇਖਦੇ ਵੀ ਜਦੋਂ ਵੀ ਕਿਤੇ ਹੱਕ ਮੰਗਦਾ ਕਿਸਾਨ ਆਗੂ ਤੇ ਉਹਨੂੰ ਕਦੀ ਅੱਤਵਾਦੀ ਕਹਿੰਦੇ ਨੇ, ਕਦੀ ਮਾਓਵਾਦੀ ਕਹਿੰਦੇ ਨੇ, ਵੱਖ-ਵੱਖ ਉਹਨੂੰ ਨਾਂ ਦਿੱਤੇ ਜਾਂਦੇ ਕਿਸਾਨ ਆਗੂਆਂ ਨੂੰ। ਕਿਸ ਤਰ੍ਹਾਂ ਦੇਖਦੇ ਜੀ?
ਭਾਵੇਂ ਵੱਖਵਾਦੀ ਕਹਿਣ, ਭਾਵੇਂ ਅੱਤਵਾਦੀ ਕਹਿਣ, ਅਸੀਂ ਗੁਰੂ ਗੋਬਿੰਦ ਸਾਹਿਬ ਦੇ ਬੱਚੇ ਆ।
ਪੂਰੀ ਤਿਆਰੀ, ਦਿੱਲੀ ਅਸੀਂ ਜਾਣਾ ਹੀ ਜਾਣਾ, ਬਹਿਣਾ ਹੀ ਬਹਿਣਾ ਅਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਕਿਸਾਨਾਂ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਵੱਲ ਜਿਹੜੀ ਕਿ ਤਿਆਰੀ ਕਰ ਰਹੀਆਂ ਨੇ, ਜਿੱਥੇ ਸਾਡੇ ਕਿਸਾਨ ਵੀਰ ਵੱਡੀ ਤਾਦਾਦ ਵਿੱਚ ਜਾ ਰਹੇ ਨੇ, ਨੌਜਵਾਨ ਜਾ ਰਹੇ ਨੇ, ਉਹ ਤਾਂ ਸਾਡੀਆਂ ਭੈਣਾਂ ਤੇ ਸਾਡੀਆਂ ਬੀਬੀਆਂ ਜਿਹੜੀਆਂ ਨੇ ਉਹ ਵੀ ਜਿਹੜੀਆਂ ਪੂਰੀਆਂ ਤਿਆਰੀ ਵਿੱਚ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਇਹ ਜਿਹੜਾ ਕਿ ਮਾਝਾ ਜ਼ੋਨ ਦੇ ਜਿਹੜੇ ਕਿ ਆਗੂ ਨੇ, ਕਿਸਾਨ ਆਗੂ, ਉਹਨਾਂ ਦੇ ਪਰਿਵਾਰ ਨੇ ਕਿਸਾਨ ਵੱਡੀ ਤਾਦਾਦ ਵਿੱਚ ਜਿੱਥੇ ਜਾ ਰਹੇ ਨੇ, ਉੱਥੇ ਸਾਡੀਆਂ ਮਾਤਾਵਾਂ ਭੈਣਾਂ ਦੀ ਜਿਹੜੀ ਕਿ ਪੂਰੀ ਤਿਆਰੀ ਆ। ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗ ਮਾਤਾ ਬੱਚੇ ਤੱਕ ਜਿਹੜੇ ਨੇ ਦਿੱਲੀ ਜਾਣ ਵਾਸਤੇ ਜਿਹੜੀ ਕਿ ਤਿਆਰੀ ਕਰ ਸਕਦੀਆਂ ਨੇ। ਤੇ ਗੱਲਬਾਤ ਵੀ ਕਰਾਂਗੇ ਮਾਤਾ ਜੀ ਦੇ ਨਾਲ। ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਆ ਦਲਬੀਰ ਕੌਰ।
ਦਿੱਲੀ ਨੂੰ ਤਿਆਰੀਆਂ ਫਿਰ ਕੱਸ ਲਈਆਂ ਪੂਰੀਆਂ ਕੀ?
ਪੂਰੀਆਂ ਜੀ, ਕੱਸੀਆਂ, ਫੁੱਲ ਤਿਆਰੀ ਹੈ ਜੀ।
ਕੀ ਕੀ ਤਿਆਰੀ ਕੀਤੀ ਗਈ ਤੁਹਾਡੇ ਵੱਲੋਂ ਕੀ ਬੀਬੀਆਂ ਵੱਲੋਂ?
ਸਾਡੀ ਤਿਆਰੀ ਬਹੁਤ ਆ ਜੀ, ਖੱਟ ਡਟ ਕੇ ਕਰਾਂਗੇ ਮੁਕਾਬਲਾ ਸਰਕਾਰ ਨਾਲ।
ਪਰ ਕਹਿੰਦੇ ਐਤਕੀ ਤੇ ਹਰਿਆਣੇ ਨੇ ਉੱਥੇ ਪ੍ਰਬੰਧ ਬੜੇ ਕੀਤੇ ਨੇ, ਵੱਡੇ ਵੱਡੇ ਬੈਰੀਅਰ ਲਾ ਦਿੱਤੇ ਨੇ, ਕੰਡਾਂ ਤੱਕ ਤਾਰ ਲਾਤੀ ਆ, ਤੇ ਕਿਸ ਤਰ੍ਹਾਂ ਜਾਓਗੇ ਤੁਸੀਂ?
ਕੋਈ ਨਹੀਂ, ਜਿਸ ਤਰ੍ਹਾਂ ਮਰਜ਼ੀ ਕਰਨ, ਸਿਰ ਧੜ ਦੀ ਬਾਜੀ ਲਾ ਕੇ ਅਸੀਂ ਆਪਣੇ ਹੱਕ ਲੈ ਕੇ ਆਵਾਂਗੇ।
ਤੇ ਕੀ ਕੀ ਹੱਕ ਨੇ ਤੁਹਾਡੇ, ਕੀ ਕੀ ਮੰਗਾਂ ਜਿਹੜੀਆਂ ਕਿ ਮੋਦੀ ਸਰਕਾਰ ਨਹੀਂ ਸੁਣਦੀ ਪਈ ਤੁਹਾਡੀਆਂ?
ਸਾਡੀ ਗੌਰਮੈਂਟ ਕੁੱਤੀ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਸੀ ਉਹ ਨਹੀਂ ਦਿੱਤੀਆਂ, ਇਨਕਾਰ ਕਰ ਰਹੇ। ਅਸੀਂ ਹਰ ਆਪਣੀ ਮੰਗ ਪੂਰੀ ਕਰਕੇ ਫੇਰ ਉੱਥੋਂ ਜਿੱਤ ਕਰਕੇ ਆਪਣੀ ਆਵਾਂਗੇ।
ਪਰ ਕੀ ਲੱਗਦਾ ਮਾਤਾ ਜੀ, 6 ਮਹੀਨੇ ਵੀ ਲੱਗ ਸਕਦੇ ਨੇ, ਸਾਲ ਵੀ ਲੱਗ ਸਕਦਾ ਵਾ, ਕਿੰਨਾ ਸਮਾਂ, ਲੰਬਾ ਸਮਾਂ ਲੱਗ ਸਕਦਾ ਕਹਿੰਦੇ?
ਜਿੰਨਾ ਮਰਜ਼ੀ ਸਮਾਂ ਲੱਗ ਜੇ, ਭਾਵੇਂ 5 ਸਾਲ ਲੱਗ ਜਾਣ, ਭਾਵੇਂ 10 ਮਹੀਨਿਆਂ ਦੀ ਤੇ ਗੱਲ ਹੀ ਕੋਈ ਨਹੀਂ ਗੀ। ਸਿੱਖ ਕੌਮ ਬਹੁਤ ਚੜ੍ਹਦੀ ਕਲਾ ਵਾਲੀ, ਸਭ ਚੜ੍ਹਦੀ ਕਲਾ ਵਿੱਚ ਆ, ਚੜ੍ਹਦੀ ਕਲਾ ਵਿੱਚ ਰਵਾਂਗੇ, ਆਪਣੇ ਹੱਕ ਲੈ ਕੇ ਘਰਾਂ ਨੂੰ ਵਾਪਸ ਆਵਾਂਗੇ।
ਪਰ ਉੱਥੇ ਦੇ ਹਾਲਾਤ ਬੜੇ ਕਹਿੰਦੇ ਆ ਕਿ ਨਾਜ਼ੁਕ ਨੇ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਤੁਸੀਂ ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਕਿ ਲੱਗਦਾ ਡਰ ਨਹੀਂ ਆਉਂਦਾ ਕਿਸੇ ਚੀਜ਼ ਦਾ?
ਕੋਈ ਡਰ ਨਹੀਂ ਆਉਂਦਾ, ਅਸੀਂ ਆਪਣੇ ਸਾਰੇ ਬੰਦੋਬਸਤ ਕੀਤੇ ਹੋਏ ਆ, ਸਾਰਾ ਉਹਨਾਂ ਨਾਲ ਪੂਰਾ ਮੁਕਾਬਲਾ ਕਰਾਵਾਂਗੇ। ਜੋ ਬੈਰੀਅਰ ਉਹਨਾਂ ਲਾਏ ਆ ਸਾਰੇ ਤੋੜ ਕੇ ਪਾਰ ਕਰਕੇ ਦਿੱਲੀ ਨੂੰ ਨੀਵਿਆਂ ਦਿਖਾ ਕੇ ਆਵਾਂਗੇ, ਦਿੱਲੀ ਤੋਂ ਜਿੱਤ ਕਰਕੇ ਆਵਾਂਗੇ।
ਮਤਲਬ ਕਹਿ ਸਕਦੇ ਵੀ ਜੋਸ਼ ਹੈ ਕਿ ਮਾਤਾਵਾਂ ਭੈਣਾਂ 'ਚ ਪੂਰਾ ਵਾ, ਤਿਆਰੀ ਪੂਰੀ ਹੈਗੀ?
ਹਾਂਜੀ, ਪੂਰੀ ਆ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਏਕਤਾ, ਏਕਤਾ ਜਿੰਦਾਬਾਦ, ਭਾਈ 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 ਜਿੰਦਾਬਾਦ, ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਮੈਨੂੰ ਦੱਸੋ ਵੀ ਮਾਤਾ, ਜਿਵੇਂ ਅਸੀਂ ਦੇਖਿਆ ਵੀ ਜਿੱਥੇ ਭਾਈ ਜਾ ਰਹੇ ਨੇ, ਵੱਡੇ ਤਾਦਾਦ ਵਿੱਚ ਨੌਜਵਾਨ ਜਾ ਰਹੇ ਨੇ, ਤੇ ਜੇਕਰ ਘਰ ਦੀਆਂ ਔਰਤਾਂ ਵੀ ਚੱਲ ਗਈਆਂ, ਫਿਰ ਘਰ ਦਾ ਰੋਟੀ ਪਾਣੀ ਦਾ ਜਾਂ ਘਰ ਦਾ ਡੰਗਰ ਵੱਛਾ ਕੌਣ ਸਾਂਭੂ ਫਿਰ?
ਵੀਰ ਜੀ, ਸਾਂਭਣ ਵਾਲੀ ਬਹੁਤ ਸੰਗਤ ਆ, ਸਾਡਾ ਏਕਤਾ ਵਾ। ਜੋ ਸੰਗਤ ਜਾ ਰਹੀ ਆ, ਜਿਹੜੀ ਸੰਗਤ ਪਿੱਛੇ ਰਹੂਗੀ ਉਹਨਾਂ ਦੀ ਪੂਰੀ ਦੇਖਭਾਲ ਕਰੂਗੀ ਪਿੱਛੋਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸਾਡੀਆਂ ਮਾਤਾਵਾਂ ਤੇ ਭੈਣਾਂ ਵਿੱਚ ਵੀ ਪੂਰਾ ਜੋਸ਼ ਆ ਅਤੇ ਉਹਨਾਂ ਕਹਿਣਾ ਵੀ ਦਿੱਲੀ ਸਰਕਾਰ ਵਿੱਚ ਐਰਕੀ ਜਾ ਕੇ ਆਪਣੇ ਹੱਕੀ ਮੰਗਾਂ ਜਿਹੜੀਆਂ ਨੇ ਉਸ ਨੂੰ ਮਨਵਾਇਆ ਜਾਊਗਾ। ਅਤੇ ਤੁਸੀਂ ਦੇਖਿਆ ਵੀ ਮਾਤਾ ਜੀ ਦਾ ਕਹਿਣਾ ਵੀ ਜਿੰਨਾ ਮਰਜ਼ੀ ਉੱਥੇ ਅਗਲੇ ਬੰਨੇ ਹਰਿਆਣਾ ਬਾਰਡਰ ਤੇ ਜਿੰਨੇ ਮਰਜ਼ੀ ਪ੍ਰਬੰਧ ਹੋਣ, ਇਹਨਾਂ ਕਿਹਾ ਵੀ ਇਹਨਾਂ ਵੱਲੋਂ ਜਿਹੜੇ ਕਿ ਪੁਖਤਾ ਇੰਤਜ਼ਾਮ ਵੀ ਕੀਤੇ ਗਏ ਨੇ ਤੇ ਡਟ ਕੇ ਜਿਹੜੀ ਲੜਾਈ ਦਿੱਲੀ ਸਰਕਾਰ ਲੜੀ ਜਾਏਗੀ। ਤੁਸੀਂ ਦੇਖ ਸਕਦੇ ਹੋ ਬੱਚੇ ਤੱਕ ਜਿਹੜੇ ਨਾਲ ਨੇ, ਬੱਚੇ ਤੱਕ ਤੇ ਘਰ ਦੀਆਂ ਬਜ਼ੁਰਗ ਔਰਤਾਂ, ਮਾਤਾਵਾਂ, ਭੈਣਾਂ ਸਾਰੇ ਜਿਹੜੇ ਇਸ ਦਿੱਲੀ ਮੋਰਚੇ ਵਿੱਚ ਜਾਣ ਵਾਸਤੇ ਤਿਆਰੀ ਨੇ। ਹੋਰ ਵੀ ਗੱਲਬਾਤ ਕਰਾਂਗੇ ਭੈਣ ਜੀ ਦਾ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਤਿਆਰੀ ਕਿੰਨੀ ਕੁ ਸੀਗੀ ਦਿੱਲੀ ਵਾਸਤੇ ਐਰਕੀ?
ਵਾਧੂ ਤਿਆਰੀ ਕੀਤੀ ਦਿੱਲੀ ਵਾਸਤੇ ਜਾਣ ਵਾਸਤੇ। ਹਾਂਜੀ, ਰਾਸ਼ਨ ਪਾਣੀ ਜੋ ਬਾਲਣ ਬੋਲਣ ਜੋ ਵੀ ਹੈਗੀ ਤਿਆਰੀ, ਸਾਰੀ ਪੂਰੀ ਤਿਆਰੀ। ਦਿੱਲੀ ਅਸੀਂ ਜਾਣਾ ਹੀ ਜਾਣਾ, ਬਹਿਣਾ ਹੀ ਬਹਿਣਾ। ਇਹ ਅੱਗੇ ਵੀ ਅਸੀਂ 2 ਸਾਲ ਰਹਿ ਕੇ ਆਏ, ਹੁਣ ਵੀ ਅਸੀਂ ਜਾਵਾਂਗੇ ਜਾਵਾਂਗੇ ਦਿੱਲੀ ਵਿੱਚ।
ਕੀ ਲੱਗਦਾ ਵੀ ਤੁਹਾਡੇ ਜਾਣ ਦੇ ਨਾਲ ਕੋਈ ਦਿੱਲੀ ਸਰਕਾਰ ਨੂੰ ਫਰਕ ਪਊਗਾ ਕਿ ਹੱਕੀ ਮੰਗਾਂ ਜਿਹੜੀਆਂ ਤੁਹਾਡੀਆਂ ਹੈਗੀਆਂ ਨੇ ਉਹ ਮੰਗਾਂ ਮੰਨੀ ਜਾਣਗੀਆਂ ਤੁਹਾਡੀਆਂ?
ਆਪੇ ਪਊਗਾ ਨਾ ਫਰਕ, ਜਦੋਂ ਆਪਾਂ ਸਾਰੇ ਜਾ ਕੇ ਭੈਣ ਭਰਾ ਜਿੰਨੇ ਬਹਿ ਗਏ ਦਿੱਲੀ ਦੇ ਬਾਰਡਰ ਉੱਤੇ, ਤੇ ਆਪੇ ਫਰਕ ਤਾਂ ਉਹਨੂੰ ਪੈਣਾ ਹੀ ਪੈਣਾ, ਕੋਈ ਤਾਂ ਪਊਗਾ ਨਾ ਸਾਡੇ ਵਾਸਤੇ ਉਹਨੂੰ। ਹਾਂ,
ਪਰ ਕਿਸ ਤਰ੍ਹਾਂ ਦੇਖਦੇ ਹੋ, ਅੰਨਦਾਤਾ ਕਹਿਣ ਦਾ ਕਿਸਾਨਾਂ ਨੂੰ ਆਪਣੀ ਹੱਕੀ ਮੰਗਾਂ ਵਾਸਤੇ ਧਰਨੇ ਪ੍ਰਦਰਸ਼ਨ ਕਰਨ ਪੈਂਦੇ ਨੇ, ਜਿਹੜਾ ਕਿ ਕਿਸਾਨ ਲੋਕਾਂ ਦਾ ਢਿੱਡ ਭਰਦਾ ਵਾ, ਰਾਸ਼ਨ ਦਿੰਦਾ ਵਾ, ਉਹਨਾਂ ਨੂੰ ਆਪਣੀ ਹੱਕੀ ਮੰਗਾਂ ਵਾਸਤੇ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਸਾਨੂੰ ਇਸ ਤਰ੍ਹਾਂ ਹੀ ਆ ਤਾਂ ਵੀ ਜਿਸ ਤਰ੍ਹਾਂ ਆਪਾਂ ਹੁਣ ਵੇਖੋ ਮਰ ਕੇ ਮਿਹਨਤ ਕਰਦੇ, ਹਰ ਇੱਕ ਚੀਜ਼ ਨੂੰ ਕਰਦੇ, ਰਾਸ਼ਨ ਪਾਣੀ ਜੋ ਵੀ ਹੁੰਦਾ ਸਾਡਾ, ਤੇ ਹਾਂ ਹੈ ਕਰਦੇ ਆ।
ਆਹ ਵੇਖੋ ਅਸੀਂ ਹੁਣ ਵੇਖੋ ਸਾਡੀ ਕਣਕ ਆ, ਝੋਨਾ ਵਾ, ਅਸੀਂ ਇਹ ਤੋਂ ਹੀ ਸਭ ਕੁਝ ਕਰਨਾ। ਇਹ ਬਾਹਰੋਂ ਮੰਗਾ ਰਹੇ, ਕਿਉਂ ਮੰਗਾ ਰਹੇ ਆ? ਘੱਟ ਰੇਟਾਂ ਤੇ ਵੇਚ ਰਹੇ ਆ, ਸਾਨੂੰ ਨੀਵਾਂ ਦਿਖਾ ਰਹੇ। ਅਸੀਂ ਨੀਵੇਂ ਨਹੀਂ ਵੇਖਾਂਗੇ, ਅਸੀਂ ਆਪਣੇ ਹੱਕ, ਆਪਣੀਆਂ ਜਨਸਾਂ ਦੀਆਂ ਕੀਮਤਾਂ ਪੂਰੀਆਂ ਲੈ ਕੇ ਛੱਡਾਂਗੇ।
ਪਰ ਅਸੀਂ ਦੇਖਦੇ ਵੀ ਜਦੋਂ ਵੀ ਕਿਤੇ ਹੱਕ ਮੰਗਦਾ ਕਿਸਾਨ ਆਗੂ ਤੇ ਉਹਨੂੰ ਕਦੀ ਅੱਤਵਾਦੀ ਕਹਿੰਦੇ ਨੇ, ਕਦੀ ਮਾਓਵਾਦੀ ਕਹਿੰਦੇ ਨੇ, ਵੱਖ-ਵੱਖ ਨੂੰ ਨਾਂ ਦਿੱਤੇ ਜਾਂਦੇ ਕਿਸਾਨ ਆਗੂਆਂ ਨੂੰ। ਕਿਸ ਤਰ੍ਹਾਂ ਦੇਖਦੇ ਜੀ?
ਭਾਵੇਂ ਵੱਖਵਾਦੀ ਕਹਿਣ, ਭਾਵੇਂ ਅੱਤਵਾਦੀ ਕਹਿਣ, ਅਸੀਂ ਗੁਰੂ ਗੋਬਿੰਦ ਸਾਹਿਬ ਦੇ ਬੱਚੇ ਆ, ਅਸੀਂ ਉਹਦੇ ਪੰਥ ਦੇ ਵਾਲੀ ਆ, ਉਹ ਸਾਡਾ ਪੰਥ ਦਾ ਵਾਲੀ, ਅਸੀਂ ਉਹਦੇ ਬੱਚੇ, ਉਹਦੇ ਰਵਾਂਗੇ। ਏਕਤਾ ਵਾ। ਅਸੀਂ ਗੌਰਮੈਂਟ ਕੋਲੋਂ ਸਾਡਾ ਜੋ ਇਕੱਠ ਹੋ ਗਿਆ, ਅਸੀਂ ਗੌਰਮੈਂਟ ਤੋਂ ਖੁਦ ਜੋ ਮਰਜ਼ੀ ਖਰੀਦ ਸਕਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਹਰ ਵਾਰੀ ਪੱਖ ਕਿਉਂ ਹੁੰਦਾ ਵਾ, ਖਾਸ ਕਰਕੇ ਪੰਜਾਬੀਆਂ ਦੇ ਨਾਲ ਇਸ ਤਰ੍ਹਾਂ ਦੇ ਕਿਉਂ ਪੱਖ ਪੱਖ ਕੀਤਾ ਜਾਂਦਾ, ਕਿਉਂ ਉਹਨਾਂ ਨੂੰ ਆਪਣੇ ਹੱਕੀ ਮੰਗੇ ਵਾਸਤੇ ਜਿਹੜਾ ਕਿ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ?
ਜੋ ਕੋਈ ਯੋਧਾ ਵਾ, ਆਣ ਕੇ ਸੱਚ ਬੋਲਦਾ ਵਾ, ਉਹਨੂੰ ਇਹ ਕੁੱਤੀਆਂ ਸਰਕਾਰਾਂ ਅੰਦਰ ਦੇ ਜਾਂਦੇ, ਅਰੈਸਟ ਕਰੀ ਜਾਂਦੇ ਆ। ਇਹ ਸਾਡੇ ਜੀਵਾਂ ਨੂੰ, ਇਹ ਬੱਚਿਆਂ ਨੂੰ ਅੰਦਰ ਦੇ ਕੇ ਕੋਈ ਮਾਰ ਦਿੰਦੇ, ਕੋਈ ਵੱਖਵਾਦੀ, ਕੋਈ ਪੁਲਿਸ ਮੁਕਾਬਲਾ ਬਣਾਉਂਦਾ ਵਾ। ਅਸੀਂ ਇਹ ਵੀ ਸਾਰਾ ਏਕਤਾ ਕਰਕੇ ਆਪਣਾ ਇਹਨਾਂ ਤੋਂ ਜਵਾਬ ਲੈਣਾ ਹੈ।
ਪਰ ਕਹਿੰਦੇ ਐਰਕੀ ਜੇ ਉੱਥੇ ਗਏ ਤੇ ਜਿਵੇਂ ਵੀ ਪਰਚੇ ਦਰਜ ਵੀ ਹੋ ਸਕਦੇ ਆ, ਕਿ ਲੱਗਦਾ ਨਹੀਂ ਡਰ ਕਿਸੇ ਚੀਜ਼ ਦਾ ਵੀ ਪਰਚੇ ਦਰਜ ਹੋ ਸਕਦੇ ਆ?
ਪਰਚੇ ਦਰਜ ਹੋਣ ਜੋ ਹੋ ਜਾਣ, ਜੋ ਮਰਜ਼ੀ ਹੋਵੇ, ਬੀਬੀਆਂ, ਵੀਰ, ਬੱਚੇ ਸਾਰੇ ਦੇਣ ਨੂੰ ਤਿਆਰ ਆ ਆਪਣੀ।
ਜਾਣ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਵੀ ਕਿੰਨਾ ਕਿ ਬੀਬੀਆਂ ਵਿੱਚ ਪੂਰਾ ਜੋਸ਼ ਹੈ। ਉਹਨਾਂ ਕਿਹਾ ਵੀ ਆਪਣਾ ਹੱਕੀ ਮੰਗਾਂ ਜਿਹੜੀਆਂ ਲੈ ਕੇ ਆਉਣੀਆਂ ਨੇ, ਜਿੰਨਾ ਮਰਜ਼ੀ ਸਾਨੂੰ ਜਿਹੜਾ ਸੰਘਰਸ਼ ਕਰਨਾ ਪੈ ਜਾ। ਬੱਚੇ ਤੱਕ ਜਿਹੜੇ ਨਾਲ ਨੇ। ਹੋਰ ਵੀ ਗੱਲਬਾਤ ਕਰਾਂਗੇ ਭੈਣ ਜੀ ਨਾਲ। ਹਾਂਜੀ ਭੈਣ ਜੀ, ਕੀ ਨਾਂ ਜੀ?
ਮੇਰਾ ਨਾਮ ਕੁਲਵਿੰਦਰ ਕੌਰ।
ਤੇ ਕੁਲਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੱਚੇ ਛੋਟੇ ਛੋਟੇ ਆ, ਕਿਸ ਤਰ੍ਹਾਂ ਨਾਲ ਜਾਓਗੇ? ਪਹਿਲੇ ਵੀ ਕਦੀ ਸੰਘਰਸ਼ ਕੀਤਾ ਹੈ ਕਿ ਜਾਂ ਪਹਿਲੀ ਵੀ ਨਾਲ ਜਾ ਰਹੇ ਆ?
ਅਸੀਂ ਪਿੱਛੇ ਵੀ ਗਏ ਸੀ ਪਹਿਲਾਂ, ਜਦੋਂ ਦਿੱਲੀ 'ਚ ਹੋਇਆ ਸੀਗਾ, ਧਰਨਾ ਲੱਗਾ ਸੀ। ਅਸੀਂ ਹੁਣ ਵੀ ਨਾਲ ਜਾ ਰਹੇ ਹਾਂ। ਸਾਡੇ ਬੱਚਿਆਂ ਦੇ ਲਈ ਜਿਹੜੇ ਹੱਕ ਖੋਏ ਜਾ ਰਹੇ ਨੇ, ਸਾਡੀਆਂ ਜ਼ਮੀਨਾਂ ਨੂੰ ਖੋਇਆ ਜਾ ਰਿਹਾ ਵਾ। ਇਹਨਾਂ ਨੇ ਦੂਜਾ ਮਰਾ ਉਹ ਕਰ ਦਿੱਤਾ ਵਾ, ਫਸਲਾਂ ਦੀ ਐਮਐਸਪੀ ਦੇ ਕੇ ਖੋਹ ਲਈ ਆ ਸਾਡੇ ਕੋਲ, ਸਾਡੇ ਰੇਟ ਖੋਹ ਲਏ ਆ, ਸਾਡੀਆਂ ਹਰ ਇੱਕ ਚੀਜ਼ ਸਾਡੇ ਕੋਲ ਖੋਹੀ ਜਾ ਰਹੀ ਹੈ ਸਰਕਾਰ।
ਪਰ ਕਿਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਨਾਲ, ਕੀ ਲੱਗਦਾ ਨਹੀਂ ਬੱਚਿਆਂ ਨਾਲ ਕਿਸੇ ਮੁਸ਼ਕਲ ਆਊਗੀ ਚੀਜ਼ ਨੂੰ ਲੈ ਕੇ? ਰੋਟੀ ਪਾਣੀ ਦਾ ਪ੍ਰਬੰਧ, ਬੱਚਿਆਂ ਸੌਣ ਦਾ ਪ੍ਰਬੰਧ, ਕਿਸ ਚੀਜ਼ ਦਾ ਮੁਸ਼ਕਲ ਆਊ ਬੱਚਿਆਂ ਨਾਲ?
ਆਹ ਤੁਸੀਂ ਦੇਖ ਰਹੇ ਹੋ ਪਿੱਛੇ ਸਾਡੀ ਤਿਆਰੀ, ਅਸੀਂ ਬੱਚੇ ਵੀ ਇਹਦੇ ਵਿੱਚ ਬਿਠਾਵਾਂਗੇ, ਆਪ ਵੀ ਰਵਾਂਗੇ ਤੇ ਹੋਰ ਵੀ ਜੇ ਕਿਸੇ ਚੀਜ਼ ਦਾ ਪ੍ਰਬੰਧ ਦੀ ਲੋੜ ਪਈ ਤੇ ਅਸੀਂ ਕਰ ਲਾਂਗੇ। ਅਸੀਂ ਆਪਣੇ ਬੱਚਿਆਂ ਦੇ ਹੱਕਾਂ ਲਈ ਜਾ ਰਹੇ ਹਾਂ, ਆਪਣੇ ਹੱਕਾਂ ਲਈ ਜਾ ਰਹੇ ਹਾਂ।
ਪਰ ਕਹਿੰਦੇ ਆ ਕਿ ਸਰਕਾਰ ਨੇ ਬੜੇ ਕਰੜੇ ਪ੍ਰਬੰਧ ਕੀਤੇ ਨੇ, ਕਿਸੇ ਤਰ੍ਹਾਂ ਨੂੰ ਕਿਸਾਨਾਂ ਨੂੰ ਹੈ ਕਿ ਕਹਿੰਦੇ ਹਰਿਆਣਾ ਬਾਰਡਰ ਨਹੀਂ ਲੰਘਣ ਦੇਣਾ, ਜਿੱਦਾਂ ਮਰਜ਼ੀ ਕਹਿੰਦੇ ਕਿਸਾਨ ਆ ਜਾਣ।
ਤੁਸੀਂ ਵੀ ਵੇਖਿਆ ਸੀ ਪਿਛਲੀ ਵਾਰੀ ਤੇ ਅਸੀਂ ਵੀ ਵੇਖਿਆ ਸੀ ਪਿਛਲੀ ਵਾਰੀ, ਅਸੀਂ ਸਾਰੇ ਬੰਨ ਤੋੜ ਕੇ ਲੰਘ ਚੁੱਕੇ ਸੀ ਤੇ ਅਸੀਂ ਹੁਣ ਵੀ ਸਾਰੇ ਬੰਨ ਤੋੜ ਕੇ ਲੰਘ ਜਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸਾਨ ਆਗੂ ਜਿੱਥੇ ਨੌਜਵਾਨ, ਬਜ਼ੁਰਗ, ਬੱਚੇ ਤੱਕ ਜਾ ਰਹੇ ਨੇ, ਉੱਥੇ ਸਾਡੀਆਂ ਬੀਬੀਆਂ ਭੈਣਾਂ ਵੀ ਜਿਹੜੀ ਕਿ ਵੱਡੀ ਤਾਦਾਦ ਵਿੱਚ ਇਹਨਾਂ ਵੱਲੋਂ ਤਿਆਰੀ ਕੀਤੀ ਗਈ ਆ ਅਤੇ ਇਹਨਾਂ ਦਾ ਕਹਿਣਾ ਵੀ ਦਿੱਲੀ ਸਰਕਾਰ ਜੇਕਰ ਸਾਡੇ ਆਪਣੀਆਂ ਹੱਕੀ ਮੰਗਾਂ ਜਿਹੜੀ ਨਹੀਂ ਮੰਨਦੀ, ਉਦੋਂ ਤੱਕ ਜਿਹੜਾ ਸੰਘਰਸ਼ ਇਹ ਚੱਲਦਾ ਰਹੇਗਾ, ਭਾਵੇਂ 6 ਮਹੀਨੇ ਲੱਗ ਜਾਣ, ਭਾਵੇਂ ਸਾਲ ਲੱਗ ਜਾਣ, ਕਿਸੇ ਚੀਜ਼ ਦੀ ਪਰਵਾਹ ਨਹੀਂ ਆ। ਘਰਾਂ ਦੇ ਘਰ ਜਿਹੜੇ ਛੱਡ ਕੇ ਚੱਲਦੇ ਆ, ਸਾਡੇ ਆਪੇ ਰਾਖੇ ਰੱਖਣਗੇ। ਪਰ ਖਾਸ ਕੇ ਜਿਹੜਾ ਉਹਨਾਂ ਕਹਿਣਾ ਵੀ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਨੇ, ਜਿੰਨ ਚਿਰ ਨਹੀਂ ਮੰਗਦੇ, ਉਸੇ ਤਰ੍ਹਾਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਜਿਹੜਾ ਲਗਾਤਾਰ ਚੱਲਦਾ ਰਹੂਗਾ ਤੇ ਵੱਡੇ ਜਿਹੜੇ ਕਾਫਲੇ ਨੇ ਜਿਹੜੇ ਕਿ ਪਿੰਡਾਂ ਦੇ ਪਿੰਡ ਵਿੱਚੋਂ ਟਰਾਲੀਆਂ ਦੇ ਜਿਹੜੇ ਲੈ ਕੇ ਵੱਡੇ ਕਾਫਲੇ ਪਹੁੰਚਣਗੇ। ਹੁਣ ਦੇਖਣਾ ਹੈਗਾ ਵੀ ਹਰਿਆਣਾ ਬਾਰਡਰ ਸਰਕਾਰ ਜਿਹੜੀ ਆ ਉਹਨਾਂ ਨੂੰ ਹਰਿਆਣਾ ਬਾਰਡਰ ਲੰਘਣ ਦਿੰਦੀ ਜਾਂ ਨਹੀਂ ਦਿੰਦੀ, ਇਹ ਤਾਂ ਆਉਣਾ ਸਮਾਂ ਹੀ ਦੱਸੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।